NNR news ਦੇ ਫੇਸਬੁੱਕ ਪੇਜ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਜੇਕਰ ਤੁਸੀਂ ਸਾਨੂੰ YouTube ਤੇ ਦੇਖ ਰਹੇ ਹੋ ਤਾਂ ਨਿਊਜ਼ ਰਿਪੋਰਟਰ ਰੋਜ਼ਾਨਾ ਭਰ ਕੇ ਵੀ ਸਰਚ ਕਰ ਸਕਦੇ ਹੋ। ਆਖਰ ਸਤਲੁਜ ਦਾ ਜੋ ਪਾਣੀ ਵਧਿਆ ਹੈ, ਬਰਬਾਦੀ ਕਿਉਂ? ਬਹੁਤ ਸਾਰੇ ਸਵਾਲ ਨੇ ਤੇ ਬਹੁਤ ਸਾਰੇ ਸਵਾਲਾਂ ਦਾ ਜਵਾਬ ਲੈ ਕੇ ਮੈਂ ਹਾਜ਼ਰ ਹਾਂ। ਤਾਂ ਪਹਿਲੀ ਤਸਵੀਰ ਤੁਹਾਨੂੰ ਦਿਖਾਉਣਾ, ਇੱਧਰ ਦੇ ਕੈਮਰਾ ਮਾਰ ਕੇ ਦਿਖਾ ਦਿੰਦੇ ਹਾਂ, ਜੋ ਥਾਂ ਸਾਰਾ ਖਾਲੀ ਪਿਆ ਹੈ। ਤਾਂ ਇੱਥੇ ਤਕਰੀਬਨ 19 ਤੋਂ ਲੈ ਕੇ 23 ਤੱਕ ਜੋ ਦਰਿਆ ਦੇ ਵਿੱਚ ਮਾਈਨਿੰਗ ਹੋਈ ਸੀ, ਇੱਥੋਂ ਟਿੱਪਰ, ਟਰਾਲੀਆਂ, ਬਹੁਤ ਸਾਰੇ ਵਾਹਨ ਲੰਘਦੇ ਸੀ, ਜਿਸ ਦੇ ਕਾਰਨ ਇਹ ਥਾਂ ਸਾਰਾ ਨੀਵਾਂ ਹੋ ਗਿਆ। ਤੇ ਫਿਰ ਇੱਧਰ ਤੋਂ ਤੁਸੀਂ ਕੈਮਰਾ ਮਾਰ ਕੇ ਦਿਖਾਉਂਦੇ ਆ ਕਿ ਹੁਣ ਇੱਧਰ ਦਰਿਆ ਸਤਲੁਜ ਪੂਰਾ ਉਫਾਨ ਤੇ ਹੈ ਤੇ ਪਾਣੀ ਸਾਰਾ ਇੱਧਰਲੀ ਸਾਈਡ ਹੋਇਆ ਤੇ ਕੁਝ ਪਰਲੀ ਸਾਈਡ ਤੇ ਚੱਲ ਰਿਹਾ। ਤਾਂ ਇਹੀ ਕਾਰਨ ਹੈ ਕਿ ਮਾਈਨਿੰਗ ਦੇ ਕਾਰਨ, ਮਾਈਨਿੰਗ ਜਾਇਜ਼ ਹੋਵੇ ਚਾਹੇ ਨਾਜਾਇਜ਼, ਪਰ ਇੱਥੇ ਆਮ ਲੋਕਾਂ ਨੂੰ ਇੱਥੇ ਵੱਡਾ ਖਤਰਾ ਪੈਦਾ ਹੋਇਆ। ਤਾਂ ਇਸੇ ਜਗ੍ਹਾ ਤੇ ਅੱਗੇ ਜਾ ਕੇ ਮਾਈਨਿੰਗ ਹੁੰਦੀ ਸੀ। ਬਹੁਤ ਵਾਰ ਲੋਕਾਂ ਨੇ ਧਰਨੇ ਲਾਏ, ਰੋਸ ਮੁਜ਼ਾਹਰੇ ਕੀਤੇ, ਪਰ ਮਾਈਨਿੰਗ ਸੀ ਜੋ ਉਹ ਲਗਾਤਾਰ ਹੁੰਦੀ ਰਹੀ, ਉਹ ਮਾਈਨਿੰਗ ਹਟੀ ਨਹੀਂ। ਤਾਂ ਇਹ ਕਾਰਨ ਸਭ ਤੋਂ ਵੱਡਾ ਇੱਕ ਦਰਿਆ ਸਤਲੁਜ ਦਾ ਜੋ ਜਲ ਪੱਧਰ ਵਧਿਆ ਇਸ ਜਗ੍ਹਾ ਤੇ, ਇਹੀ ਕਾਰਨ ਸੀ। ਅੱਗੇ ਤਸਵੀਰਾਂ ਹੋਰ ਵੀ ਦਿਖਾਵਾਂਗੇ। ਇਸ ਜਗ੍ਹਾ ਤੇ ਬਹੁਤ ਵਾਰ ਧਰਨੇ ਵੀ ਲੱਗੇ ਸੀ, ਪਰ ਨਹੀਂ, ਜੋ ਮਾਈਨਿੰਗ ਸੀ ਲਗਾਤਾਰ ਜਾਰੀ ਸੀ। ਲੋਕ ਰੋਂਦੇ ਸੀ, ਹਾੜੇ ਕੱਢਦੇ ਸੀ ਸਰਕਾਰ ਦੇ ਅੱਗੇ ਵੀ ਇਹ ਮਾਈਨਿੰਗ ਨਾ ਹੋਵੇ, ਪਰ ਮਾਈਨਿੰਗ ਜ਼ੋਰਾਂ ਤੇ ਹੋਈ ਸੀ। ਮੈਂ ਵਾਰ-ਵਾਰ ਜ਼ਿਕਰ ਕਰ ਰਿਹਾ ਕਿ ਮਾਈਨਿੰਗ ਜਾਇਜ਼ ਹੋਵੇ ਜਾਂ ਫਿਰ ਨਜਾਇਜ਼, ਇੱਥੇ ਖਤਰਾ ਬਹੁਤ ਜ਼ਿਆਦਾ ਹੈ। ਤਾਂ 19 ਦੇ ਵਿੱਚ ਬਹੁਤ ਜ਼ਿਆਦਾ ਖਤਰਾ ਵਧਿਆ ਤੇ ਫਿਰ 23 ਦੇ ਵਿੱਚ ਵੀ ਤੇ ਹੁਣ 25 ਦੇ ਵਿੱਚ ਵੀ ਦਰਿਆ ਸਤਲੁਜ ਪੂਰਾ ਉਫਾਨ ਤੇ ਹੈ ਤੇ ਦਰਿਆ ਦੇ ਵਿੱਚੋਂ ਪਾਣੀ ਹੁਣ ਬਾਹਰ ਨਿਕਲਣਾ ਸ਼ੁਰੂ ਹੋ ਚੁੱਕਿਆ। ਤਸਵੀਰਾਂ ਦਿਖਾ ਦਿੰਦੇ ਹਾਂ। ਪਾਣੀ ਦਾ ਜਲ ਪੱਧਰ ਕਾਫੀ ਜ਼ਿਆਦਾ ਤੇਜ਼ ਹੈ ਤੇ ਦਰਿਆ ਦੇ ਵਿੱਚੋਂ ਜੋ ਜਲ ਪੱਧਰ ਹੈ, ਦਰਿਆ ਦਾ ਜੋ ਪਾਣੀ ਹੈ, ਹੁਣ ਉਹ ਬਾਹਰ ਨਿਕਲਣਾ ਸ਼ੁਰੂ ਹੋ ਚੁੱਕਿਆ ਹੈ। ਇੱਧਰ ਤਸਵੀਰ ਦਿਖਾਵਾਂਗੇ, ਇੱਧਰ ਤੁਸੀਂ ਦੇਖ ਲਓ, ਜੋ ਇੱਧਰ ਦੀ ਤਸਵੀਰ ਹੈ ਉਹ ਫਿਰ ਹੋਰ ਵੀ ਡਰਾਉਣੀ ਹੋ ਜਾਏਗੀ ਕੁਝ ਟਾਈਮ ਦੇ ਬਾਅਦ, ਜੇਕਰ ਪਾਣੀ ਹੋਰ ਜ਼ਿਆਦਾ ਵੱਧ ਜਾਂਦਾ ਹੈ। ਇੱਧਰ ਨਾਲ ਹੀ ਰਿੰਗ ਬੰਨ੍ਹ ਹੈ, ਰਿੰਗ ਬੰਨ੍ਹ ਕਈ ਥਾਵਾਂ ਤੋਂ ਟੁੱਟਿਆ ਹੋਇਆ ਤੇ ਜਦੋਂ ਇਹ ਪਾਣੀ ਉਸ ਬੰਨ੍ਹ ਦੇ ਨਾਲ ਲੱਗ ਜਾਊਗਾ ਤੇ ਫਿਰ ਅੱਗੇ ਬਹੁਤ ਸਾਰੇ ਪਿੰਡ ਨੇ, ਉਹਨਾਂ ਪਿੰਡਾਂ ਨੂੰ ਫਿਰ ਖਤਰਾ ਪੈਦਾ ਹੋ ਜਾਊਗਾ। ਤਾਂ ਇਹੀ ਕਾਰਨ ਹੈ ਕਿ ਦਰਿਆ ਦਾ ਜੋ ਇੱਧਰ ਦਾ ਪਾਸਾ ਕਾਫੀ ਜ਼ਿਆਦਾ ਨੀਵਾਂ ਹੋ ਗਿਆ ਤੇ ਔਰ ਕਾਫੀ ਜ਼ਿਆਦਾ ਖਤਰਾ ਪੈਦਾ ਹੋਣਾ ਸ਼ੁਰੂ ਹੋ ਗਿਆ। ਆਮ ਲੋਕ ਇੱਥੇ ਰੋਂਦੇ ਰਹੇ, ਕੁਰਲਾਉਂਦੇ ਰਹੇ, ਬਹੁਤ ਸਾਰੇ ਲੋਕਾਂ ਦੇ ਮਾਈਨਿੰਗ ਵਾਲੇ ਗਲ ਵੀ ਪੈਂਦੇ ਸੀ। ਉਹ ਜਦੋਂ ਰੌਲਾ ਪਾਉਂਦੇ ਸੀ ਕਿ ਨਹੀਂ, ਇਹ ਮਾਈਨਿੰਗ ਨਾ ਕਰੋ, ਪਰ ਨਹੀਂ, ਉਹ ਹਟੇ ਨਹੀਂ। ਤਾਂ 25 ਦੇ ਵਿੱਚ ਵੀ ਮਾਈਨਿੰਗ ਹੋਈ। ਉਹ ਸਰਕਾਰ ਜੋ ਕਹਿੰਦੀ ਸੀ ਕਦੇ ਕਿ ਨਜਾਇਜ਼ ਮਾਈਨਿੰਗ ਨਹੀਂ ਹੋਵੇਗੀ, ਪਰ ਮਾਈਨਿੰਗ ਜ਼ੋਰਾਂ ਤੇ ਹੋਈ। ਮਾਈਨਿੰਗ ਦੇ ਕਾਰਨ ਹੀ ਸਾਰਾ ਜੋ ਸਿਸਟਮ ਸਾਰਾ, ਇਹ ਸਾਰਾ ਹਿੱਲ ਗਿਆ। ਹਿੱਲਣ ਦੇ ਨਾਲ ਹੁਣ ਅੱਗੇ ਬਹੁਤ ਸਾਰੇ ਪਿੰਡ ਆ, ਇਸ ਰਿੰਗ ਬੰਨ੍ਹ ਦੇ ਅੱਗਿਓਂ ਫਿਰ ਅੱਗੇ ਇੱਕ ਹੋਰ ਬੰਨ੍ਹ ਆ ਜਾਂਦਾ ਤੇ ਬੰਨ੍ਹ ਤੇ ਅੱਗੇ ਫਿਰ ਬਹੁਤ ਸਾਰੇ ਪਿੰਡ ਆ ਜਿਨ੍ਹਾਂ ਨੂੰ ਇੱਕ ਇੱਥੇ ਬਹੁਤ ਵੱਡਾ ਖਤਰਾ ਪੈਦਾ ਹੋਵੇਗਾ, ਜੇਕਰ ਦਰਿਆ ਸਤਲੁਜ ਦਾ ਜੋ ਜਲ ਪੱਧਰ ਹੈ ਹੋਰ ਵੀ ਵੱਧਦਾ ਹੈ। ਤਾਂ ਜਿਸ ਤਰ੍ਹਾਂ ਬਰਸਾਤ ਹੋ ਰਹੀ ਹੈ, ਹਿਮਾਚਲ ਦੇ ਵਿੱਚ ਲਗਾਤਾਰ ਬਾਰਿਸ਼ ਹੋ ਰਹੀ ਹੈ, ਡੈਮਾਂ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਹੈ ਤੇ ਪਾਣੀ ਦਰਿਆ ਦੇ ਵਿੱਚ ਆ ਰਿਹਾ, ਤਾਂ ਵੱਡਾ ਖਤਰਾ ਇੱਥੇ ਹੈ। ਤਾਂ ਇਹ ਤਸਵੀਰ ਅੱਗੇ ਤੱਕ ਤੁਸੀਂ ਦੇਖੋਗੇ ਕਿ ਨਾਲ ਨਾਲ ਥਾਂ ਕਿੰਨਾ ਕੁ ਸਾਰਾ ਤੁਸੀਂ ਦੇਖ ਲਓ। ਇੱਧਰ ਥਾਂ ਦੇਖ ਲਓ, ਤਕਰੀਬਨ ਇੱਥੋਂ ਇੱਕ ਟਿੱਪਰ ਜਦੋਂ ਲੰਘਦਾ ਸੀ ਤਾਂ ਬਹੁਤ ਸਾਰਾ ਥਾਂ ਉਹ ਘੇਰ ਕੇ ਲੰਘਦਾ ਸੀ, ਉਸ ਦੇ ਕਾਰਨ ਥਾਂ ਨੀਵਾਂ ਹੋਇਆ। JCB ਦੇ ਨਾਲ ਇੱਥੇ ਪੱਥਰ ਪੱਟੇ ਗਏ। ਪੱਟਣ ਤੋਂ ਬਾਅਦ ਫਿਰ ਥਾਂ ਹੋਰ ਜ਼ਿਆਦਾ ਨੀਵਾਂ, ਦਿਨ ਪਰ ਦਿਨ ਨੀਵਾਂ ਹੁੰਦਾ ਗਿਆ। 19 ਦੇ ਵਿੱਚ, 23 ਦੇ ਵਿੱਚ ਤੇ ਹੁਣ 25 ਦੇ ਵਿੱਚ ਹਾਲਾਤ ਇਹ ਨੇ, ਟਿੱਪਰਾਂ ਵਾਲੇ ਉਹ ਚਲੇ ਗਏ, ਟਰਾਲੀਆਂ ਵਾਲੇ ਜੇਕਰ ਟਰਾਲੀਆਂ ਭਰਦੇ ਸੀ, ਨਜਾਇਜ਼ ਮਾਈਨਿੰਗ ਹੁੰਦੀ ਸੀ, ਤਾਂ ਫਿਰ ਉਹ ਵੀ ਇੱਥੇ ਨਹੀਂ। ਫਿਰ ਹੁਣ ਉਹ ਖਮਿਆਜ਼ਾ ਕੌਣ ਭੁਗਤਣਗੇ? ਆਮ ਲੋਕ। ਤਾਂ ਇੱਧਰ ਰਿੰਗ ਬੰਨ ਹੈ, ਤਾਂ ਹੁਣ ਦਰਿਆ ਸਤਲੁਜ ਉਫਾਨ ਤੇ ਹੈ, ਤੇ ਜਦੋਂ ਇਹ ਪਾਣੀ ਇੱਧਰ ਚਲੇ ਜਾਊਗਾ ਤੇ ਅੱਗੇ ਫਿਰ ਕੇ ਰਿੰਗ ਬੰਨ। ਪ੍ਰਸ਼ਾਸਨ ਦੀ ਨਲਾਇਕੀ ਤਾਂ ਇੰਨੀ ਇਸ ਕਦਰ ਇੰਨੀ ਵੱਡੀ ਹੈ ਕਿ ਕਈ ਥਾਵਾਂ ਤੋਂ ਰਿੰਗ ਬੰਨ ਟੁੱਟਿਆ ਹੋਇਆ, ਉਹ ਬੰਨਿਆ ਨਹੀਂ ਗਿਆ। ਸਾਡੇ CM ਮਾਨ ਨੇ ਜੋ ਮੁਰਗੀਆਂ ਦਾ ਮੁਆਵਜ਼ਾ ਦਿੰਦੇ ਨੇ, ਕਦੇ ਬੱਕਰੀਆਂ ਦਾ ਮੁਆਵਜ਼ਾ, ਪਰ ਇਹਨਾਂ ਗਰੀਬ ਲੋਕਾਂ ਨੇ ਤਾਂ ਮੁਆਵਜ਼ੇ ਦਾ ਕਦੇ ਮੂੰਹ ਵੀ ਨਹੀਂ ਦੇਖਿਆ ਹੋਣਾ। ਤੇ ਕਈ ਥਾਵਾਂ ਤੇ ਚੈੱਕ ਆਇਆ 200 ਰੁਪਈਆ, 250 ਰੁਪਏ ਦਾ ਚੈੱਕ। ਤੇ ਸ਼ਰਮਨਾਕ ਗੱਲ ਆ, ਬੀਤੇ ਦਿਨ ਸੁਲਤਾਨਪੁਰ ਦੇ ਵਿੱਚ ਨਜ਼ਦੀਕ ਜਾਂ ਫਿਰ ਆਪਾਂ ਲੋਹੀਏ ਦੇ ਨਜ਼ਦੀਕ CM ਮਾਨ ਸਾਹਿਬ ਪਹੁੰਚੇ, ਪਰ ਜ਼ਮੀਨੀ ਹਕੀਕਤ ਉਹਨਾਂ ਦਾ ਮੇਰੇ ਵਾਂਗੂ ਆ। ਤੁਸੀਂ ਆ ਦੇਖ ਸਕਦੇ ਹੋ ਕਿੱਦਾਂ ਕਿ ਮੇਰੀ ਪੈਂਟ ਉੱਪਰ ਕੀਤੀ ਹੋਈ ਹੈ, ਪਜਾਮਾ ਉਹਨਾਂ ਦੇ ਉੱਪਰ ਕੀਤਾ ਹੋਇਆ ਸੀ। ਜਦੋਂ ਲੋਕਾਂ ਨੇ ਸਵਾਲ ਕੀਤਾ ਤਾਂ ਉਹ ਕਹਿੰਦੇ, ਨਹੀਂ, ਮੈਂ ਆਮ ਘਰਾਂ ਦੇ ਵਿੱਚੋਂ ਆ, ਦੇਖੋ ਮੇਰਾ ਪਜਾਮਾ ਗਿੱਲਾ ਹੋਇਆ ਹੈ। ਤੇ ਪਜਾਮਿਆਂ ਤਾਂ ਸਾਰਿਆਂ ਦੇ ਗਿੱਲੇ ਹੋ ਜਾਂਦੇ, ਪੈਂਟ ਮੇਰੀ ਵੀ ਗਿੱਲੀ ਹੋ ਜਾਂਦੀ ਹੈ, ਪਰ ਮੇਰਾ ਕੰਮ ਤਾਂ ਖਬਰਾਂ ਪਹੁੰਚਾਉਣਾ, ਪ੍ਰਸ਼ਾਸਨ ਨੇ ਅਮਲ ਕਰਨਾ ਹੁੰਦਾ ਹੈ। ਇਕੱਲੇ ਪਜਾਮੇ ਗਿੱਲੇ ਹੋਣ ਦੇ ਨਾਲ ਪਜਾਮਿਆਂ ਨੂੰ ਮਿੱਟੀ ਲੱਗ ਜੇ, ਫਿਰ ਉਦੋਂ ਆਪਾਂ ਇਹ ਤਾਂ ਸਾਬਤ ਨਹੀਂ ਕਰ ਸਕਦੇ ਕਿ ਅਸੀਂ ਕਿਸਾਨ ਦੇ ਪੁੱਤ ਹਾਂ। CM ਮਾਨ ਜੋ ਕਿ ਆਪਣੇ ਆਪ ਨੂੰ ਕਹਿੰਦਾ ਸੀ, ਮੈਂ ਇੱਕ ਗਰੀਬ ਘਰ ਦੇ ਵਿੱਚ ਉੱਠਿਆ, ਮੰਨਦੇ ਆ ਇਮਾਨਦਾਰ ਹੈ, ਪਰ ਜੋ ਥੱਲੜਾ ਪ੍ਰਸ਼ਾਸਨ ਹੈ ਉਸ ਤੇ ਨੱਥ ਕਿਸ ਨੇ ਪਾਉਣੀ ਹੈ? ਲਗਾਤਾਰ ਭ੍ਰਿਸ਼ਟਾਚਾਰ ਲਾ ਲਓ, ਇੰਨਾ ਭ੍ਰਿਸ਼ਟਾਚਾਰ ਮਾਈਨਿੰਗ ਦੇ ਵਿੱਚ ਹੋਇਆ। ਮਾਈਨਿੰਗ ਦੇ ਵਿੱਚ ਵੱਡੇ ਦਾਅਵੇ ਕੀਤੇ ਜਾਂਦੇ ਸੀ ਵੀ ਖਜ਼ਾਨਾ ਭਰ ਲਿਆ ਜਾਵੇਗਾ। ਖਜ਼ਾਨਾ ਭਰਿਆ ਟਿੱਪਰਾਂ ਵਾਲਿਆਂ ਦਾ, ਵੱਡੀਆਂ ਵੱਡੀਆਂ ਫਰਮਾਂ ਦਾ ਜੋ ਮਾਈਨਿੰਗ ਕਰਦੀਆਂ, ਪਰ ਸਰਕਾਰ ਦਾ ਖਜ਼ਾਨਾ ਮੈਨੂੰ ਨਹੀਂ ਲੱਗਦਾ ਭਰਿਆ ਹੋਊਗਾ। ਤੇ ਜਾਂ ਫਿਰ ਸਿੱਧਾ ਸ਼ਬਦਾਂ ਦੇ ਵਿੱਚ ਜੋ ਦਿੱਲੀ ਦੇ ਵੱਡੇ ਕਾਰਪੋਰੇਟ ਘਰਾਣੇ ਹੈ, ਉਹਨਾਂ ਦੇ ਖਜ਼ਾਨੇ ਭਰੇ ਹੋਣਗੇ, ਉਹਨਾਂ ਦਾ ਬੈਂਕ ਬੈਲੈਂਸ ਵਧਿਆ ਹੋਊਗਾ ਤੇ ਆਮ ਲੋਕਾਂ ਦੇ ਤਬਾਹੀ ਦਾ ਕਾਰਨ ਸਤਲੁਜ ਦਰਿਆ ਬਣਿਆ। ਤਾਂ ਇਹ ਤਸਵੀਰ ਅਸਲ ਦਰਿਆ ਸਤਲੁਜ ਦੀ ਜ਼ਮੀਨੀ ਹਕੀਕਤ, ਜ਼ੀਰੋ ਗਰਾਊਂਡ ਲੈਵਲ ਤੇ ਅਸੀਂ ਖੜੇ ਹਾਂ। ਦਰਿਆ ਸਤਲੁਜ ਦੇ ਇੱਧਰ ਦੀ ਤਸਵੀਰ ਦੇਖ ਲਓ, ਜਲ ਪੱਧਰ ਲਗਾਤਾਰ ਵੱਧ ਰਿਹਾ ਹੈ। ਤੇ ਹੁਣ ਮੈਂ ਵਾਰ-ਵਾਰ ਪੁੱਛ ਰਿਹਾ ਕਿ ਉਹ ਟਿੱਪਰਾਂ ਵਾਲੇ ਕਿੱਥੇ ਹੈ? ਖਮਿਆਜਾ ਤਾਂ ਆਮ ਲੋਕ ਇੱਥੇ ਭੁਗਤਣਗੇ। ਸਾਡੀ ਜੋ ਸਰਕਾਰ ਹੈ, ਸੱਤਾ ਵਿੱਚ ਨਵੀਂ ਸਰਕਾਰ ਹੈ, ਪੁਰਾਣੀਆਂ ਸਰਕਾਰਾਂ ਤੇ ਇਲਜ਼ਾਮ ਲਗਾਉਂਦੇ ਸੀ ਕਿ ਨਹੀਂ, ਇਹ ਤਾਂ ਕੰਮ ਨਹੀਂ ਕਰਦੇ, ਇੱਥੇ ਭ੍ਰਿਸ਼ਟਾਚਾਰ ਹੁੰਦਾ ਹੈ। ਪਰ ਮਾਈਨਿੰਗ ਦੇ ਮਾਮਲੇ ਦੇ ਵਿੱਚ ਤਾਂ ਅੱਜ ਵੀ ਕਈ ਥਾਵਾਂ ਤੋਂ ਟਿੱਪਰ ਭਰੇ ਜਾ ਰਿਹਾ ਹੈ। ਜੇਕਰ ਬਿਲਗੇ ਵਾਲੀ ਸਾਈਡ ਤੇ ਅੱਗੇ ਗੱਲ ਕਰੀਏ, ਬੁਰਜ ਢੰਗਾਰਾ, ਤਾਂ ਉੱਥੇ JCB ਇੱਕ ਬਹੁਤ ਫੋਟੋ ਵਾਇਰਲ ਹੋ ਰਹੀ ਹੈ, ਪਾਣੀ ਦੇ ਵਿੱਚ ਡੁੱਬੀ ਹੋਈ ਹੈ। ਹੁਣ ਉਹ ਅੰਦਰ ਬੰਨ ਤਾਂ ਬੰਨਦੀ ਨਹੀਂ ਹੋਣੀ ਗੀ ਉਹ। ਗੱਲ ਸਾਫ਼ ਹੈ ਕਿ ਅੰਦਰ ਮਾਈਨਿੰਗ ਕਰਦੇ ਹੋਗੀ। ਫਲੱਡ ਸੀਜ਼ਨ ਚੱਲ ਰਿਹਾ, ਫਲੱਡ ਦਰਿਆ ਦੇ ਵਿੱਚ ਹੈ, ਲੋਕ ਮਰ ਰਿਹਾ, ਤਰਾਹੀ ਤਰਾਹੀ ਕਰ ਰਿਹਾ ਤੇ ਉਹ ਅੰਦਰੋਂ ਮਿੱਟੀ ਪੱਟ ਰਹੀ ਹੈ ਤੇ ਇਸ ਰੇਤਾ ਪੱਟ ਰਹੀ ਹੈ। ਤੇ ਇਸ ਤੋਂ ਵੱਧ ਸ਼ਰਮਨਾਕ ਗੱਲ ਕੀ ਹੋ ਸਕਦੀ ਹੈ?
ਦਰਿਆਵਾਂ ਦਾ ਬਹੁਤ ਸਾਰਾ ਜੋ ਵਹਿਣ ਬਦਲਿਆ ਉਹ ਮਾਈਨਿੰਗ ਕਰਕੇ ਹੋਇਆ। ਮੈਂ ਸਿੱਧਾ ਤੇ ਸਪਸ਼ਟ ਕਹਿ ਦੇਣਾ ਚਾਹੁੰਦਾ ਕਿ ਨਜਾਇਜ਼ ਮਾਈਨਿੰਗ ਹੋਈ ਹੈ। ਨਜਾਇਜ਼ ਮਾਈਨਿੰਗ ਦੇ ਕਾਰਨ ਸਾਰਾ ਕੁਝ ਉਹ ਵਾਪਰਿਆ। ਪਰ ਦੂਜੀ ਗੱਲ, ਲੋਕ ਇਹ ਵੀ ਨਾਲ ਕਹਿੰਦੇ ਆ ਮਾਈਨਿੰਗ ਜਾਇਜ਼ ਹੋਵੇ ਜਾਂ ਨਜਾਇਜ਼, ਜਿੱਥੇ ਆਮ ਲੋਕ ਮਰਦੇ ਹੋਣ, ਆਮ ਗਰੀਬ ਘਰਾਂ ਦੇ ਲੋਕ ਮਰਦੇ ਹੋਣ, ਉੱਥੇ ਮਾਈਨਿੰਗ ਜਾਇਜ਼ ਜਾਂ ਨਜਾਇਜ਼ ਦਾ ਕੋਈ ਕਾਰਨ, ਮਾਈਨਿੰਗ ਜਾਇਜ਼ ਜਾਂ ਨਜਾਇਜ਼ ਦਾ ਨਹੀਂ ਕੋਈ ਹੈ, ਗੱਲ ਹੈ ਕਿ ਲੋਕਾਂ ਨੂੰ ਨੁਕਸਾਨ ਹੈ। ਤਾਂ ਇਹੀ ਇਸੇ ਥਾਂ ਤੇ ਇੱਥੋਂ ਹੀ 19 ਤੇ 23 ਦੇ ਵਿੱਚ ਹੋਈ, ਪਰ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋਈ। ਹੁਣ ਤੁਸੀਂ ਸਵਾਲ ਕਰੋਗੇ ਕਿ 19 ਦੇ ਵਿੱਚ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਸੀ ਜੀ, ਨਹੀਂ ਸੀਗੀ, ਪਰ ਗੱਲ ਹੈ ਹੁਣ 23 ਚੱਲ ਰਿਹਾ ਤਾਂ 1.5 ਸਾਲ ਬਾਕੀ ਹੈ। 20 ਤੋਂ ਬਾਅਦ ਜੇ ਸਰਕਾਰ ਇਹ ਆਈ ਹੈ ਤਾਂ ਉਸ ਤੋਂ ਬਾਅਦ ਵੀ ਤਾਂ ਮਾਈਨਿੰਗ ਹੋਈ ਹੈ, ਪਰ ਇਹਨਾਂ ਨੇ ਬੰਨਾਂ ਦਾ ਕੰਮ ਕੀਤਾ, ਕੀ ਕੀਤਾ? ਬੰਨਾਂ ਦੇ ਉੱਪਰ ਜੇਕਰ ਮਿੱਟੀ ਪਾਈ ਹੈ, ਥੋੜ੍ਹੀ ਥੋੜ੍ਹੀ ਮਿੱਟੀ ਪਾਈ ਹੋਈ ਹੈ, ਬੰਨਾਂ ਦੇ ਹਾਲਾਤ ਮਾੜੇ, ਤਰਸਯੋਗ ਹਾਲਾਤ ਹੈ। ਤਾਂ ਸ਼ਰਮਨਾਕ ਗੱਲ ਹੈ, ਸਾਡੀ ਸਰਕਾਰ ਦੇ ਮੂੰਹ ਤੇ ਲਗਾਤਾਰ ਲੋਕ ਚਪੇੜਾਂ ਮਾਰ ਰਹੇ ਆ ਵੀ ਕਿਤੇ ਨਾ ਕਿਤੇ ਸਾਡੀ ਸਾਰ ਲੈ ਲਓ, ਅਸੀਂ ਮਰ ਰਹੇ ਹਾਂ, ਪਰ ਕੋਈ ਇੱਥੋਂ ਨਹੀਂ ਬੋੜਦਾ। ਇਸੇ ਜਗ੍ਹਾ ਤੇ ਹੁਣ ਜੇਕਰ ਪਾਣੀ ਹੋਰ ਜ਼ਿਆਦਾ ਵੱਧ ਜਾਂਦਾ, ਫਿਰ ਸਾਡੇ ਲੀਡਰ ਆਉਣਗੇ, ਸੈਲਫੀਆਂ ਫੋਟੋਆਂ ਕਰਾ ਕੇ ਫਿਰ ਉਹਨਾਂ ਨੇ ਚਲੇ ਜਾਣਾ। ਫਿਰ ਪ੍ਰਸ਼ਾਸਨ ਦੇ ਅਧਿਕਾਰੀ ਵੀ ਪਹੁੰਚ ਜਾਣਗੇ, ਉਹ ਵੀ ਸੈਲਫੀਆਂ ਫੋਟੋਆਂ ਕਰਵਾਉਣਗੇ, ਫੋਟੋ ਕਰਕੇ ਪ੍ਰਸ਼ਾਸਨ ਨੂੰ ਭੇਜ ਦੇਣਗੇ ਵੀ ਅਸੀਂ ਉੱਥੇ ਪਹੁੰਚੇ ਹਾਂ। ਫਿਰ ਲੋਕ ਇਸ ਪਾਣੀ ਦੇ ਵਿੱਚ ਜਦੋਂ ਹੜ੍ਹ ਗਏ ਤਾਂ ਫਿਰ ਉਹਨਾਂ ਫੋਟੋਆਂ ਦਾ ਵੀ ਕੀ ਫਾਇਦਾ ਹੈ? ਤਾਂ ਇਸ ਤੋਂ ਵੱਧ ਨਲਾਇਕੀ ਸਰਕਾਰ ਦੀ ਕੀ ਹੋ ਸਕਦੀ ਹੈ? ਬਹੁਤ ਸਾਰਾ ਝੋਨਾ, ਹਜ਼ਾਰਾਂ ਏਕੜ ਜੋ ਝੋਨਾ ਸੀ, ਉਹ ਇਸ ਦਰਿਆ ਦੀ ਭੇਟ ਚੜ੍ਹ ਚੁੱਕਿਆ ਔਰ ਕਈ ਨੀਵੀਆਂ ਥਾਵਾਂ ਤੇ ਪਾਣੀ ਭਰ ਚੁੱਕਿਆ ਔਰ ਦਰਿਆ ਸਤਲੁਜ ਲਗਾਤਾਰ ਉਫਾਨ ਤੇ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪਾਣੀ ਅਜੇ ਵੀ ਚੜ੍ਹ ਰਿਹਾ। ਤਕਰੀਬਨ ਅਸੀਂ ਜਦੋਂ ਕਵਰੇਜ ਕਰਨੀ ਸ਼ੁਰੂ ਕੀਤੀ ਤਾਂ ਉਦੋਂ ਟਾਈਮ ਸੀ 5:40 ਸਵੇਰ ਦਾ। ਉਸ ਤੋਂ ਬਾਅਦ 4.5 ਫੁੱਟ ਪਾਣੀ ਵੱਧ ਗਿਆ, ਤਾਂ ਫਿਰ ਅਜੇ ਵੀ ਪਾਣੀ ਵੱਧ ਰਿਹਾ। ਬਰਸਾਤ ਉੱਪਰੋਂ ਹੋ ਰਹੀ ਹੈ, ਨਦੀਆਂ ਨਾਲੇ ਪੂਰੇ ਫੁੱਲ ਉਫਾਨ ਤੇ ਹੈ। ਤਾਂ ਗੱਲ ਸਾਫ਼ ਹੈ ਕਿ ਪਾਣੀ ਹੋਰ ਵੀ ਵਧੇਗਾ। ਪ੍ਰਸ਼ਾਸਨ ਦੀ ਨਲਾਇਕੀ ਦਾ ਖਮਿਆਜਾ ਆਮ ਲੋਕ ਭੁਗਤ ਰਹੇ ਆ ਇੱਥੇ। ਇੱਧਰ ਦੇਖ ਲਓ ਸਾਰਾ ਅੱਗੇ ਤੱਕ ਕਿ ਕਿੰਨਾ ਪਾਣੀ ਹੈ, ਹਾਲਾਤ ਕੀ ਬਣੇ ਹੋਏ ਹੈ। ਤਾਂ ਪਾਣੀ ਲਗਾਤਾਰ ਵੱਧ ਰਿਹਾ ਹੈ। ਸਮਾਚਾਰ ਵੀ ਜੀ ਇਹੀ ਹੈ ਕਿ ਪ੍ਰਸ਼ਾਸਨ ਦੀ ਨਲਾਇਕੀ ਤੇ ਆਮ ਲੋਕ ਭੁਗਤ ਰਿਹਾ ਇੱਥੇ, ਤੇ ਪਤਾ ਨਹੀਂ ਹੋਰ ਕਿੰਨਾ ਕੁ ਟਾਈਮ ਭੁਗਤਣਗੇ। ਕਿੰਨੇ ਸਰਕਾਰਾਂ 'ਚ ਕੋਈ ਵੀ ਹੋਵੇ, ਹੁਣ ਤਾਂ ਨਵੀਂ ਸਰਕਾਰ ਆ ਗਈ, ਇਹਨਾਂ ਨੇ ਵੀ ਜਿੰਨਾ ਕੁ ਕੁਝ ਕੀਤਾ ਤੁਹਾਨੂੰ ਪਤਾ ਹੈ। ਜੇਕਰ ਪਹਿਲਾਂ ਦੀ ਗੱਲ ਕਰੀਏ ਤਾਂ ਬੰਨ ਪੱਕੇ ਵੀ ਤਾਂ ਕੀਤੇ ਜਾ ਸਕਦੇ ਸੀ, ਪਰ ਅਜਿਹਾ ਕੁਝ ਵੀ ਨਹੀਂ ਹੋਇਆ। ਪ੍ਰਸ਼ਾਸਨ ਦੀਆਂ ਵੱਡੀਆਂ ਨਲਾਇਕੀਆਂ, ਵੱਡੀਆਂ ਖਾਮੀਆਂ ਜੋ ਸਾਹਮਣੇ ਨੇ, ਬਹੁਤ ਹਾਲਾਤ ਮਾੜੇ ਨੇ, ਹਾਲਾਤ ਤਰਸਯੋਗ ਨੇ। ਦੂਜੀ ਗੱਲ ਕਿ ਦਰਿਆਵਾਂ ਦੇ ਕੰਢਿਆਂ ਤੋਂ ਦੂਰ ਰਹੋ। ਅਸੀਂ ਕਿੱਦਾਂ ਕਿ ਇੱਥੇ ਖਬਰ ਕਰ ਰਹੇ ਹਾਂ, ਰਿਪੋਰਟਿੰਗ ਮੈਂ ਕਰ ਰਿਹਾ, ਤੇ ਸਾਨੂੰ ਪਤਾ ਕਿ ਇੰਨੀ ਕੁ ਥਾਂ ਤੇ, ਕਿਉਂਕਿ ਅਸੀਂ ਇੱਥੇ ਅਕਸਰ ਆਉਂਦੇ ਹਾਂ ਤਾਂ ਪਤਾ ਹੁੰਦਾ ਕਿ ਇੰਨੀ ਕੁ ਥਾਂ ਤੇ ਪਾਣੀ ਕਿੰਨਾ ਕੁ ਹੋਰ ਚੜ੍ਹ ਸਕਦਾ। ਤੇ ਬਹੁਤ ਸਾਰੇ ਲੋਕ ਨੌਜਵਾਨ ਲਾ ਲਓ, ਨੇੜੇ ਨੇੜੇ ਹੋ ਹੋ ਕੇ ਸੈਲਫੀਆਂ ਕਰਵਾ ਰਿਹਾ। ਤੇ ਮੇਰੇ ਵੀਰ ਜੀ, ਬੇਨਤੀ ਹੈ, ਕੋਈ ਸਰਕਾਰ ਦੇ ਤਾਂ ਹਾਲਾਤ ਪਹਿਲਾਂ ਪਤਾ ਹੈ, ਤਾਂ ਤੁਸੀਂ ਇਦਾਂ ਨਾ ਹੋਵੇ ਕਿ ਦਰਿਆ ਦੇ ਵਿੱਚ ਡਿੱਗ ਜਾਓ ਤੇ ਕੋਈ ਇਹੋ ਜਿਹਾ ਭਾਣਾ ਵਰਤ ਜਾਏ ਕਿ ਸਾਡੀਆਂ ਮਾਵਾਂ ਰੋਂਦੀਆਂ ਰੋਂਦੀਆਂ ਰਹਿ ਜਾਣ। ਸੈਲਫੀਆਂ ਤੋਂ ਬਚੋ, ਕੋਈ ਗੱਲ ਨਹੀਂ, ਸੈਲਫੀਆਂ ਤਾਂ ਫੇਰ ਵੀ ਹੋ ਜਾਣਗੀਆਂ, ਪਹਿਲਾਂ ਆਪਾਂ ਆਸ-ਪਾਸ ਦੇ ਲੋਕ ਤਾਂ ਬਚਾ ਲਈਏ। ਤਾਂ ਅਲਰਟ ਹੋ ਜਾਣਾ ਚਾਹੀਦਾ ਹੈ ਆਸ-ਪਾਸ ਦੇ ਲੋਕਾਂ ਨੂੰ। ਹੁਣ ਇਹ ਕੰਮ ਕਰਨਾ ਸ਼ੁਰੂ ਕਰ ਦਿਓ, ਬੰਨਾਂ ਦੇ ਉੱਪਰ ਮਿੱਟੀ ਆਪ ਪਾ ਦਿਓ। ਸਰਕਾਰ ਨੇ ਇੱਥੇ ਕੱਖ ਨਹੀਂ ਕਰਨਾ, ਕੁਝ ਨਹੀਂ ਕਰਨਾ। ਤਸਵੀਰ ਅੱਗੇ ਤਰ ਦਿਖਾ ਦਿੰਦੇ ਆ, ਲਗਾਤਾਰ ਤਸਵੀਰਾਂ ਦਿਖਾ ਰਹੇ ਹਾਂ। ਤਕਰੀਬਨ ਸਾਨੂੰ ਕਦੋਂ ਦਾ ਪਾਣੀ ਆਇਆ ਉਦੋਂ ਦੀ ਤਸਵੀਰ, ਤੇ ਪਾਣੀ ਦਾ ਜੋ ਜਲ ਸਤਰ ਹੈ ਉਹ ਲਗਾਤਾਰ ਵੱਧ ਰਿਹਾ ਹੈ। ਇੱਥੋਂ ਤੱਕ ਪਾਣੀ ਦੇ ਛੱਲਾਂ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਅੱਗੇ ਤੱਕ ਬਾਹਰ ਨਿਕਲਣਾ ਕਿੱਦਾਂ ਸ਼ੁਰੂ ਹੋ ਜਾਂਦਾ ਹੈ। ਉਫਾਨ ਤੇ ਸਤਲੁਜ ਹੈ, ਇਹ ਤਸਵੀਰ ਹੈ, ਪਾਣੀ ਅੱਗੇ ਕਿਸ ਤਰ੍ਹਾਂ ਛੱਲਾਂ ਦੇ ਰੂਪ 'ਚ ਵੱਧ ਰਿਹਾ ਹੈ। ਤੇ ਦਰਿਆ ਸਤਲੁਜ ਦੇ ਵਿੱਚੋਂ ਦਰਿਆ ਦਾ ਪਾਣੀ ਜੋ ਹੁਣ ਬਾਹਰ ਨਿਕਲਣਾ ਸ਼ੁਰੂ ਹੋ ਚੁੱਕਿਆ ਹੈ। ਵੱਡੀ ਖਬਰ, ਵੱਡੀ ਅਪਡੇਟ ਤੁਹਾਡੇ ਤੱਕ ਅਸੀਂ ਸਾਂਝੀ ਕਰ ਰਹੇ ਹਾਂ ਤੇ ਦਰਿਆ ਸਤਲੁਜ ਦੀਆਂ ਸਿੱਧੀਆਂ ਤਸਵੀਰਾਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਅੱਗੇ ਤੱਕ ਤਸਵੀਰ ਦੇਖੋਗੇ ਤਾਂ ਪਾਣੀ ਪਾਣੀ ਨਜ਼ਰ ਆਏਗਾ। ਇਹ ਸਾਡੀ ਅਪਡੇਟ ਲਗਾਤਾਰ ਜਾਰੀ ਹੈ। ਹਰ ਇੱਕ ਕੋਨੇ ਤੋਂ, ਹਰ ਇੱਕ ਪਾਸੇ ਤੋਂ ਦਰਿਆ ਸਤਲੁਜ ਅਸੀਂ ਦਿਖਾਵਾਂਗੇ ਔਰ ਪ੍ਰਸ਼ਾਸਨ ਨੂੰ ਨੰਗਾ ਕਰਾਂਗੇ। ਨੰਗਾ ਮੈਂ ਤਾਂ ਕਹਿ ਰਿਹਾ ਕਿ ਇੱਧਰ ਤੁਸੀਂ ਦੇਖ ਲਓ, ਇੱਧਰਲੀ ਤਸਵੀਰ ਦਿਖਾ ਦਿੰਦੇ ਹਾਂ ਕਿ ਇੱਧਰ ਦਰਿਆ ਸਤਲੁਜ ਦਾ ਜੋ ਜਲ ਪੱਧਰ ਹੈ, ਸੋਰੀ, ਇੱਧਰ ਜੋ ਬੰਨ ਹੈ, ਤਾਂ ਬੰਨ ਦੇ ਉੱਪਰੋਂ ਬਿਲਕੁਲ ਨਜ਼ਦੀਕ ਬੰਨ ਹੈ ਔਰ ਇਹ ਰਿੰਗ ਬੰਨ ਕਈ ਥਾਵਾਂ ਤੋਂ ਟੁੱਟਿਆ ਹੋਇਆ ਹੈ। ਤਾਂ ਇਹ ਪ੍ਰਸ਼ਾਸਨ ਦੀ ਤਾਂ ਨਲਾਇਕੀ ਇੱਥੋਂ ਤੱਕ ਹੈ ਕਿ ਅਜੇ ਤੱਕ ਇਹ ਬੰਨ ਨਹੀਂ ਬੰਨਿਆ ਗਿਆ। ਤਾਂ ਇਹ ਆਪਣੇ ਆਪ 'ਚ ਵੱਡੀ ਤਸਵੀਰ ਤੁਹਾਡੇ ਸਾਹਮਣੇ ਦਿਖਾ ਰਹੇ ਹਾਂ। ਤਾਂ ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਖਾਸ ਕਰਕੇ ਪ੍ਰਸ਼ਾਸਨ ਬਾਰੇ ਤੁਸੀਂ ਕੀ ਸੋਚਦੇ ਹੋ ਕਿ ਪ੍ਰਸ਼ਾਸਨ ਕੰਮ ਕਰ ਰਿਹਾ ਹੈ, ਪ੍ਰਸ਼ਾਸਨ ਦੇ ਹਾਲਾਤ ਕੀ ਨੇ? ਤੇ ਪਾਣੀ ਦੀ ਅਜੇ ਤੱਕ ਪਾਣੀ ਦਰਿਆ ਸਤਲੁਜ ਦਾ ਵੱਧ ਰਿਹਾ। ਮੈਂ ਜਲਦ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਵਾਂਗਾ, ਤਦ ਤੱਕ ਲਈ ਮੈਨੂੰ ਇਜਾਜ਼ਤ ਦਿਓ। ਕੈਮਰਾਮੈਨ ਸੋਨੂ ਦੇ ਨਾਲ ਹਰਦੀਪ, NNR news, ਦਰਿਆ ਸਤਲੁਜ।